ਆਜ਼ਾਦੀ ਕੁੱਤੇ ਮੁਰਦਾ ਬਾਦ ਮੁਰਦਾ ਬਾਦ ਮੁਰਦਾ ਬਾਦ ਸਾਡੇ ਸੋਚ ਤੇ ਰੰਗੇ ਟੋਕ ਕੇ ਬਾਬਾ ਸਾਹਿਬ ਇਮਰਾਨ ਅਮਰ ਰਹੇ ਬਾਬਾ ਸਾਹਿਬ ਤੇਰੀ ਸੋਚ ਤੇ ਸਰ ਇਹਨਾਂ ਨੇ ਤਾਂ ਨਾ ਬਦਸਨ ਕੀਤਾ ਸੀ ਅੰਮ੍ਰਿਤਸਰ ਵਾਲੇ ਕਾਹਨ ਨੂੰ ਲੈ ਕੇ ਕੀ ਆਗਵਾਤਨ ਦਿੱਤਾ ਗਿਆ ਤੁਹਾਨੂੰ ਜੋ ਵਾਲਮੀਕੀ ਧਰਮ ਸਮਾਜ ਦੇ ਜੋ ਅਹੁਦੇਦਾਰਾਂ ਵੱਲੋਂ ਜੋ ਅੱਜ ਇੱਥੇ ਪੁਰਾਣੇ ਬੱਸ ਸਟੈਂਡ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਇਹਨਾਂ ਤੋਂ ਮੰਗ ਪੱਤਰ ਹਾਸਲ ਕੀਤਾ ਗਿਆ ਜੋ ਅੰਮ੍ਰਿਤਸਰ ਵਿੱਚ ਕਾਨੂੰਨੀ ਹਰਕਤ ਹੋਈ ਹੈ ਕਾਨੂੰਨਾ ਕਾਂਡ ਹੋਇਆ ਉਸ ਸਬੰਧ ਚ ਮੰਗ ਪੱਤਰ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਥਰੂ ਅੰਮ੍ਰਿਤਸਰ ਕਮਿਸ਼ਨਰ ਸਾਹਿਬ ਨੂੰ ਪਹੁੰਚਾਇਆ ਜਾਵੇਗਾ ਤੇ ਇਹਨਾਂ ਦੀਆਂ ਚੋ ਡਿਮਾਂਡਸ ਨੇ ਉਹ ਮੰਗ ਪੱਤਰ ਚ ਦਰਜ ਨੇ ਉਸ ਮੁਤਾਬਕ ਟੁਕੜੀ ਬਣਦੀ ਕਾਰਵਾਈ ਕੀਤੀ ਕਿੰਨੀਆਂ ਮੰਗਾਂ ਇਹਨਾਂ ਨੇ ਰੱਖੀਆਂ ਸਿਰ ਤੋਂ ਗੱਲ ਬਾਤ ਵੀ ਹੋਈ ਹੈ ਤੁਹਾਡੀ ਇਹਨਾਂ ਨੇ ਇੱਕ ਇਹ ਡਿਮਾਂਡ ਰੱਖੀ ਹੈ ਵੀ ਇਹਦੇ ਤੇ ਇਹ ਸਾਜ਼ਿਸ਼ ਜਿਹੜੇ ਸਾਜ਼ਿਸ਼ ਕਰਤਾ ਨੇ ਪਿੱਛੇ ਉਹ ਬੇਇਨਕਾਬ ਕੀਤੇ ਜਾਣ ਤੇ ਦੋਸ਼ੀ ਦੇ ਐਨਐਸਏ ਲਗਾਏ ਜਾਵੇ ਉਸ ਸਬੰਧ ਚ ਮੰਗ ਪੱਤਰ ਚ ਦਰਜ ਹੈ ਜੋ ਮੰਗ ਪੱਤਰ ਅਗਲੇਰੀ ਕਾਨੂੰਨੀ ਕਾਰਵਾਈ ਲਈ ਭੇਜਿਆ ਜਾਵੇ ਹੁਣ ਸਕ ਧਰਨਾਸ ਮਾਤੋ ਧਰਨਾਸ ਮਾਤੋ ਥੈਂਕ ਯੂ ਕੀ ਨਾਮ ਹੈ ਕੀ ਮੈਂ ਦਰਸ਼ਨ ਸਿੰਘ ਜੀ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਆਸੀਂ ਸਮੂਹ ਜੱਥੇਬੰਦੀਆਂ ਅਬੇਡਕਰ ਮਿਸ਼ਨ ਵਾਲੇ ਤੇ ਸਾਰੇ ਸਾਡੇ ਰਵੀਦਾਸ ਵਾਲਮੀਕੀ ਸਮਾਜ ਦੇ ਮਜਬੀ ਸਿੱਖ ਜਿੰਨੀਆਂ ਵੀ ਸਮੂਹ ਜੱਥੇਬੰਦੀਆਂ ਐਸਟੀਬੀਸੀ ਜੱਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ ਜਿਹੜੀਆਂ ਬਾਬਾ ਸਾਹਿਬ ਨੂੰ ਪਿਆਰ ਕਰਦੀਆਂ ਨੇ ਸੰਵਿਧਾਨ ਨੂੰ ਪਿਆਰ ਕਰਦੀਆਂ ਨੇ ਸੋ ਸਾਰੇ ਦੇਸ਼ ਨੂੰ ਚਲਾਉਣ ਵਾਲੇ ਸੰਵਿਧਾਨ ਨੂੰ ਕੱਲ ਤੁਸੀਂ ਦੇਖਿਆ 26 ਜਨਵਰੀ ਗਣਤੰਤਰ ਦੇ ਦਿਵਸ ਦੇ ਮੌਕੇ ਤੇ ਜਿਹੜਾ ਉਥੇ ਕਲੌਣੀ ਹਰਕਤ ਇੱਕ ਗਿਣੀ ਮਿਣੀ ਸਾਸਸ ਦੇ ਤਹਿਤ ਕੀਤੀ ਗਈ ਅੰਬਰਸਰ ਦੇ ਹੈਰੀਟੇਜ ਦੇ ਵਿੱਚ ਸਾਡੇ ਬਹੁਤ ਹੀ ਦਿਲਾਂ ਨੂੰ ਜਿਹੜਾ ਦੁੱਖ ਲੱਗਿਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨੂੰ ਜਿਹੜਾ ਇੱਕ ਹਥੌੜਾ ਲੈ ਕੇ ਪਿੱਛੇ ਪੌੜੀ ਲਗਾ ਕੇ ਤੋੜਿਆ ਗਿਆ ਔਰ ਜਿਹੜਾ ਅੱਗੇ ਉਹਦੇ ਸੰਵਿਧਾਨ ਦਾ ਸਟੈਚੂ ਸੀ ਉਹਨੂੰ ਜਾਲਿਆ ਗਿਆ ਸੋ ਸਾਡੇ ਮਨ ਦੇ ਵਿੱਚ ਇਹ ਰੋष ਹੈ ਮੈਂ ਬਿਲਕੁਲ ਨਹੀਂ ਡਰਦਾ ਸਾਡੀ ਟੀਮ ਸਾਰੀ ਖੜੀ ਹੈ ਔਰ ਸਮੂਹ ਜਥੇਬੰਦੀਆਂ ਦੀ ਕਰੀਬ ਖੜੀਆ ਸਾਰੇ ਆਗੂ ਖੜੇ ਨੇ ਸਾਡੇ ਮਨਾਂ ਦੇ ਵਿੱਚ ਰੋਸ਼ ਹੈ ਕਿ ਜੇ ਅਸੀਂ ਉਸ ਮੌਕੇ ਹੁੰਦੇ ਸਾਡੇ ਹੱਥੋਂ ਬਚ ਨਹੀਂ ਸਕਦਾ ਜਿਹੜਾ ਵੀ ਬੰਦਾ ਸਾਡੇ ਸੰਵਿਧਾਨ ਨਾਲ ਖਾਊਗਾ ਉਹਦਾ ਕੱਖ ਨਹੀਂ ਰਹੂਗਾ ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਔਰ ਜੇਕਰ ਪ੍ਰਸ਼ਾਸਨ ਨੇ ਕਿਤੇ ਵੀ ਢਿੱਲੀ ਕਾਰਜਗੁਜ਼ਾਰੀ ਕਰੀ ਔਰ ਉਹਦੇ ਦੇਸ਼ ਗਦਰੋਹੀ ਦਾ ਪਰਚਾ ਨਾ ਦਿੱਤਾ ਐਨਐਸਏ ਲਾਗੂ ਲਾ ਕਰਕੇ ਉਹਨੂੰ ਅੰਦਰ ਨਾ ਸਿੱਟਿਆ ਔਰ ਉਹਦੇ ਜਿਹੜੇ ਪਿੱਛੇ ਨੇ ਸਰਾਰਤੀ ਅੰਸਰ ਜਿਨ੍ਹਾਂ ਨੇ ਵੀ ਹਰਕਤ ਕਰਾਈਆ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ ਉਹ ਖਬਰਦਾਰ ਪਟਾਟ ਕੱਟ ਹੋ ਜਵੇ ਔਰ ਅਸੀਂ ਬਹੁਤ ਜ਼ਿਆਦਾ ਰੋਸ਼ ਦੇ ਵਿੱਚ ਆ ਸਾਡਾ ਭਾਈਚਾਰਾ ਸਿਰਫ ਸਾਡੀ ਕ੍ਰੀਮ ਨੇ ਜਿਹੜੀ ਮੰਗ ਅਜ ਡਿਪਟੀ ਸਾਹਿਬ ਨੂੰ ਦਿੱਤੀ ਆ ਕਿ ਉਹਦੇ ਤੇ ਜਲਦੀ ਕਾਰਵਾਈ ਹੋਵੇ ਜਿਹੜਾ ਪਿੱਛੇ ਆਉਂਦੇ ਤੇ ਕਾਰਵਾਈ ਹੋਵੇ ਔਰ ਜਲਦੀ ਤੋਂ ਜਲਦੀ ਜਿਹੜਾ ਮੇਨ ਜੱਜਾਂ ਦਾ ਬੈਂਚ ਬਣਾ ਕੇ ਔਰ ਵੱਡੀ ਕਾਰਵਾਈ ਕਰਕੇ ਉਹਨੂੰ ਅੰਦਰ ਫੱਟਾ ਜਾਵੇ ਸਦਾ ਦਾ ਇਨਸਾਨ ਹੋਇਆ ਸਰ ਲੋਅਰ ਆਰਡਰ ਦੀ ਸਥਿਤੀ ਨੂੰ ਕਿਦਾਂ ਬਿਲਕੁਲ ਜ਼ੀਰੋ ਆ ਜੀ ਬਿਲਕੁਲ ਜ਼ੀਰੋ ਆ ਸਰਕਾਰ ਫੇਲ ਆ ਕਾਨੂੰਨੀ ਕਾਰਵਾਈਆਂ ਚ ਔਰ ਖਾਸ ਕਰਕੇ ਸਾਡੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਜਾਂ ਭਾਰਤ ਸਰਕਾਰ ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਵੀ ਸੁਸਤ ਬੈਸਤੇ ਨੇ ਹੱਥ ਧੋਕਾ ਬਣ ਕੇ ਰਹਿ ਗਏ ਸਰਕਾਰਾਂ ਦਾ ਐਸਸੀ ਭਾਈ ਜਾ ਰਹੇ ਨੇ ਪਿੰਡਾਂ ਦੇ ਵਿੱਚ ਦਿਨ ਦਿਹਾੜੇ ਕੁੱਟਾਂ ਮਾਰਾ ਪਿਸ਼ਾਪ ਲਾਇਆ ਜਾ ਰਿਆ ਦਿੰਦੇ ਹੜੇ ਤਕਟੀਆਂ ਪਾ ਕੇ ਕਮਾਇਆ ਜਾ ਰਿਹਾ ਤੇ ਆਪੜਾ ਨੂੰ ਕਾਨੂੰਨ ਅ ਘਰਾਂ ਨੂੰ ਅੱਗ ਲਾਈ ਜਾ ਰਿਹਾ ਬਠਿੰਡੇ ਦੇ ਵਿੱਚ ਸਾਰੇ ਆਮ ਤੁਸੀਂ ਦੇਖਿਆ ਦਸਤਾਰਤਰੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਸਰਦਾਰ ਬੰਦੇ ਦੀ ਪ੍ਰਵਾਸੀਆਂ ਵੱਲੋਂ ਕੋਈ ਕਾਨੂੰਨ ਨਾ ਦੀ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ ਸਰਕਾਰ ਇਸ ਫਰੰਟ ਤੇ ਫੇਲ ਹੈ ਪਰ ਮੈਂ ਖਾਸ ਕਰਕੇ ਪ੍ਰਸ਼ਾਸਨ ਨੂੰ ਜਰੂਰ ਬੇਨਤੀ ਕਰੂਗਾ ਪੰਜਾਬ ਦੇ ਨੂੰ ਔਰ ਡਿਸਟ੍ਰਿਕਟ ਪਟਿਆਲੇ ਦੇ ਨੂੰ ਕਿ ਭਾਈ ਸਰਕਾਰਾਂ ਹੁੰਦਿਆਂ ਜਾਂਦੀਆਂ ਰਹਿੰਦੀਆਂ ਨੇ ਤੁਹਾਨੂੰ ਵੀ ਬਾਬਾ ਦੇ ਸਾਬ ਦੇ ਸਵਿਧਾਨ ਕਰਕੇ ਹੀ ਅਹੁਦੇ ਮਿਲੇ ਹੋਏ ਨੇ ਤੁਸੀਂ ਵੀ ਕੁਰਸੀਆਂ ਤੇ ਇਸੇ ਕਰਕੇ ਬੈਠੇ ਹੋ ਕਿ ਕਿਦਾਂ ਦੇਖੋ ਅਕਸਰ ਦਲਿਤ ਪਰਿਵਾਰ ਦੇ ਐਸੀ ਸਮਾਜ ਜਾਂ ਆਦਿ ਹੁਣ ਵੀ ਅੰਮ੍ਰਿਤਕਲ ਸਾਹਿਬ ਨਾਲ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਕੀ ਲੱਗਦਾ ਅਕਸਰ ਟਾਰਗੇਟ ਬਣਾਇਆ ਜਾਂਦਾ ਹੈ ਕਿ ਰਣਨੀਤੀ ਹੈ ਕੀ ਦੇਖੋ ਇਹ ਬਹੁਤ ਵੱਡੀ ਸ਼ਾਦੀ ਸ਼ਾ ਜੀ ਇਹਦੇ ਪਿੱਛੇ ਕੋਈ ਬਹੁਤ ਵੱਡਾ ਕਿਸੇ ਦਾ ਧਿਆਨ ਭਟਕਾਉਣ ਵਾਸਤੇ ਜਦੋਂ ਕੀਤਾ ਜਾਂਦਾ ਸਾਡੇ ਕਹਿੰਦੇ ਜਦੋਂ ਕਰੰਟ ਚੈੱਕ ਕਰਨਾ ਤਾਂ ਸਾਡੇ ਸਮਾਜ ਨਾਲ ਖਾਂਦਾ ਔਰ ਜਿਹੜਾ ਸਾਡੇ ਨਾਲ ਖਹਿਾ ਉਹਦਾ ਕੱਖ ਨਾ ਰਿਹਾ ਅਸੀਂ ਇਹ ਬਿਲਕੁਲ برداشت ਨਹੀਂ ਕਰਾਂਗਾ ਸਾਡੇ ਸਾਰੇ ਕ੍ਰੀਮ ਖੜੀਆ ਔਰ ਇੱਕ ਇੱਕ ਬੰਦਾ 2-2 3-3000 ਬੰਦੇ ਦੀ ਇਕੱਠੇ ਕਰਨ ਦੀ ਕਵੈਸਟੀ ਰੱਖਦਾ ਔਰ ਅਸੀਂ ਜੇ ਕੋਈ ਵੀ ਨੁਕਸਾਨ ਹੁੰਦਾ ਖਾਸ ਕਰਕੇ ਪਟਿਆਲੇ ਦੇ ਪ੍ਰਸ਼ਾਸਨ ਨੂੰ ਕਹਿਣ ਲੱਗਿਆ ਕੋਈ ਵੀ ਇੱਥੇ ਪੰਨ ਤੋੜ ਹੁੰਦੀਆਂ ਦੰਗੇ ਹੁੰਦੇ ਨੇ ਇਹਦੀ ਜ਼ਿੰਮੇਵਾਰੀ ਤੁਹਾਡੀ ਹੋਗੀ ਪਰ ਅੱਜ ਅਸੀਂ ਸ਼ਾਂਤੀਪੂਰਕ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਬੇਨਤੀ ਕਰੀ ਹੈ ਇੱਕ ਮੌਕਾ ਦਿਈਏ ਤਾਂ ਜੋ ਉਹਨਾਂ ਦੇ ਸਖਤ ਨਖਤ ਪਵੇ ਕੱਲੀ ਅੰਮ੍ਰਿਤਸਰ ਦੀ ਨਹੀਂ ਪੂਰੇ ਪੰਜਾਬ ਦੇ ਵਾਸਤੇ ਅਸੀਂ ਡੀਜੀਪੀ ਸਾਹਿਬ ਨੂੰ ਰਿਕਵੈਸਟ ਕਰਦੇ ਹਾਂ ਕਿ ਆਪ ਤੁਸੀਂ ਦੇਖਿਓ ਜੇ ਤੁਹਾਡੇ ਤੋਂ ਮੰਗ ਪੱਤਰ ਅਸੀਂ ਦੋ ਮੰਗਾਂ ਰੱਖੀਆਂ ਨੇ ਸਾਡੇ ਸਾਰੇ ਆਗੂ ਨੇ ਦੋ ਮੰਗਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜਾ ਉਹਦੇ ਪਿੱਛੇ ਕੌਣ ਹੈ ਜਿਨੇ ਵੀ ਇਹ ਸ਼ਾਦਤ ਤ ਤ ਕਾਰਵਾਈ ਕਰੇਗਾ ਕਿਉਂਕਿ ਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਉਹਨਾਂ ਬੰਦਿਆਂ ਦੇ ਨਾਮ ਉਜਾਗਰ ਕਰਕੇ ਸਮਾਜ ਦੇ ਵਿੱਚ ਉਹਨਾਂ ਨੂੰ ਉਜਾਗਰ ਕੀਤਾ ਜਾਵੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਔਰ ਜਿਹੜੇ ਬੰਦੇ ਨੇ ਕਾਰਵਾਈ ਕੀਤੀ ਆ ਉਹਨਾਂ ਸਾਰਿਆਂ ਤੇ ਐਨਐਸਏ ਲਾਗੂ ਕਰਕੇ ਉਹਨਾਂ ਨੂੰ ਅੰਦਰ ਸਿੱਧਾ ਕਰਾਵੇ ਉਹਨਾਂ ਟਾਈਮ 'ਚ ਜੇ 2-4 ਦਿਨਾਂ ਸਰਕਾਰ ਨੇ ਨਾ ਕਰਿਆ ਸਾਰੇ ਆ ਗੋੜਾ ਮੀਟਿੰਗ ਕਰਕੇ ਜੀ ਅਸੀਂ ਜਿਹੜਾ ਬੱਸ ਸਟੈਂਡ ਪਟਿਆਲਾ ਖਾਸ ਕਰਕੇ ਪਟਿਆਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਡਾਵਾਂਗੇ ਔਰ ਸਾਡੇ ਮੱਕੇ ਵੱਲੋਂ ਵਾਰਮਿਕੀ ਤੀਰਥ ਵੱਲੋਂ ਜਰ ਰਵੀਦਾਸ ਜਿੰਨੀਆਂ ਵੀ ਜੱਥੇਬੰਦੀਆਂ ਨੇ ਉਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਐਸਸੀਬੀਸੀ ਫਰੰਟ ਨੇ ਜਿੰਨੇ ਸਾਰਿਆਂ ਨਾਲ ਮੀਟਿੰਗ ਕਰਕੇ ਜੋ ਵੀ ਉਹਨਾਂ ਡਿਸੀਜਨ ਉਹਗਾ ਉਸ ਤਰ੍ਹਾਂ ਕਰਾਂਗੇ ਔਰ ਪਟਿਆਲੇ ਦੇ ਵਿੱਚ ਅਸੀਂ ਖਾਸ ਕਰਕੇ ਮੀਟਿੰਗ ਕਰਕੇ ਜਿਹੜਾ ਬੱਸ ਸਟੈਂਡ ਆ ਨਵਾਂ ਉਹਦਾ ਗੇਟ ਬੰਦ ਕਰਕੇ ਅਨਮਿੱਥੇ ਸਮੇਂ ਦਾ ਧਰਨਾ ਲਗਾਵਾਂਗੇ ਔਰ ਕੋਣ ਬੋਲੂਗਾ ਜੀ ਜਿਆਪੀ ਇੱਧਰ ਆ ਜਾ ਨਿੱਕਾ ਕੀ ਨਾਮ ਹੈ ਇਹਨਾਂ ਸੰਜੇਨ ਸਾਹਿਬ ਜੀ ਮੈਂ ਕੋਆਰਡੀਨੇਟਰ ਹਾਂ ਜੀ ਕਾਂਗਰਸ ਪਾਰਟੀ ਵੱਲੋਂ ਐਸੀ ਡਿਪਾਰਟਮੈਂਟ ਦਾ ਤੇ ਮੈਂ ਆਪਣੇ ਵੱਲੋਂ ਤੇ ਸਾਰੇ ਸਮਾਜ ਵੱਲੋਂ ਜਿਹੜੀ ਪੰਜਾਬ ਦੀ ਗਵਰਨਮੈਂਟ ਹੈ ਜੀ ਉਸ ਨੂੰ ਬੇਨਤੀ ਵੀ ਕਰਾਂ ਤੇ ਇੱਕ ਚੇਤਾਵਨੀ ਵੀ ਦੇ ਰਹੇ ਹਾਂ ਜਿਹੜੇ ਬੰਦਿਆਂ ਨੇ ਵੀ ਇਹ ਕੰਮ ਕਰਾਇਆ ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਾਡੇ ਰਾਇਵਰ ਬਾਬਾ ਸਾਹਿਬ ਅੰਬਲੇਡ ਕਰਜੇ ਦੀ ਮੂਰਤੀ ਨੂੰ ਮਤਲਬ ਨੁਕਸਾਨ ਪਹੁੰਚਾਇਆ ਇਸ ਤਰ੍ਹਾਂ ਦੇ ਸਾਰਥੀ ਅੰਸਰਾਂ ਨੂੰ ਬਿਲਕੁਲ ਹੀ ਬਖਸ਼ਿਆ ਜਾਣਾ ਚਾਹੀਦਾ ਇਹਨਾਂ ਦੇ ਦੇਸ਼ ਰੋਹੀ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ ਜੇਕਰ ਪੰਜਾਬ ਸਰਕਾਰ ਇਸ ਦੇ ਵਿੱਚ ਥੋੜੀ ਜਿਹੀ ਵੀ ਨਗਹਿਲੀ ਕਰਦੀ ਹੈ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਣ ਚ ਕੋਈ ਟਾਈਮ ਨਹੀਂ ਲੱਗੇਗਾ ਮੁੱਖ ਮੰਤਰੀ ਪੰਜਾਬ ਨੂੰ ਕੀ ਅਪੀਲ ਕਰਨਾ ਚਾਹੁੰਦਾ ਬਸ ਮੇਰੀ ਬੇਨਤੀ ਹੈ ਮਾਨਯੋਗ ਮੁੱਖ ਮੰਤਰੀਓ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਿੱਛੇ ਤੋਂ ਕੱਢਿਆ ਜਾਵੇ ਕਿ ਕਿਹਨਾਂ ਦੇ ਕਹਿੰਦੇ ਇਹ ਸਾਜ਼ਿਸ਼ ਹੋਈ ਹੈ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਕਾਲੇ ਪਾਣੀ ਭੇਜਿਆ ਜਾਵੇ ਕੀ ਲੱਗਦਾ ਸਰਦਿਲ ਦਿਹਾੜੇ ਇਤਨਾ ਵੱਡਾ ਕੰਮ ਰਿਉਂਗਾ ਦਰਬਾਰ ਸਭ ਹਮੇਸ਼ਾ ਪਰ ਹੋ ਰਹਿੰਦਾ ਢੀੜਪਾੜ ਦੀ ਜਗ੍ਹਾ ਦਿਨ ਦਿਨ ਦਿਹਾੜੇ ਵੱਡੀ ਗੱਲ ਹੈ ਕੋਈ ਸਰਕਾਰ ਦੀ ਨਾਕਾਮੀ ਕਹਿ ਸਕਦੇ ਆਪਾਂ ਸਾਜ਼ਿਸ਼ ਵੀ ਕਹਿ ਸਕਦੇ ਆ ਕਿਉਂਕਿ ਇੱਕ ਵਾਲਮੀਕੀ ਸਮਾਜ ਨੂੰ ਚੈੱਕ ਕੀਤਾ ਜਾਂਦਾ ਕਿਉਂਕਿ ਸਾਡੇ ਲੋਕ ਹੋਣ ਵਿਚਾਰੇ ਪੜ੍ਹਨ ਲਿਕੇ ਹੁਣ ਲੱਗੇ ਨੇ ਇਹਨਾਂ ਨੂੰ ਛੇੜਿਆ ਜਾਂਦਾ ਇਸ ਕਰਕੇ ਵੀ ਇਹਨਾਂ ਨੂੰ ਅੱਗੇ ਨਾ ਵਧੂ ਦਿੱਤਾ ਜਾਵੇ ਇਹਨਾਂ ਨੂੰ ਇਦਾਂ ਦੀ ਚੀਜ਼ਾਂ 'ਚ ਫਸਾ ਕੇ ਰੱਖਿਆ ਦੇਵੇ ਬਾਬਾ ਸਾਹਿਬ ਦੀ ਮੂਰਤੀ ਤੋੜਨਾ ਕੀ ਸਾਨੂੰ ਸਾਡੇ ਨਾਲ ਆ ਕੇ ਜਿਨ੍ਹਾਂ ਨੇ ਪਿੱਢਣਾ ਉਹਦਾ ਹੱਥ ਨਾਲ ਠੀਕ ਹੈ ਜੀ ਕੀ ਰਣਨੀਤੀ ਰਹੇਗੀ ਤੁਹਾਡੇ ਰਣਨੀਤੀ ਦੇਖੋ ਸਾਡਾ ਉੱਪਰ ਵਾਲਮੀਕੀ ਤੇ ਉਹ ਰਹਿਦਾ ਤੇਰੇ ਤੇ ਸਾਡਾ ਉੱਪਰੋ ਜਿਹੜੀ ਕਾਲ ਆਏਗੀ ਸਾਨੂੰ ਉਹ ਸਾਰਾ ਸਮਾਜ ਵਾਲਮੀਕੀ ਸਮਾਜ ਸਾਰਾ ਸੁਵਿਧਾਨ ਨੂੰ ਮੰਨਣ ਵਾਲੇ ਪਾਰਟੀਆਂ ਤੋਂ ਸਾਰੀਆਂ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਨਾਲ ਜਿਹੜੀ ਪਸਾਸਰ ਨੂੰ ਕਿੰਨੇ ਦਿਨ ਦਾ ਅਲਟੀਮੇਟ ਦਿੱਤਾ ਅਸੀਂ 2 ਦਿਨ ਦਾ ਅਲਟੀਮੇਟ ਦਿੱਤਾ ਜੀ ਅਨਜਲੀ ਨਾਮ ਹੈ ਮੇਰਾ ਨਾਮ ਸਾਹਿਬ ਜਤਿੰਦਰ ਸ਼ਰਮਾ ਤੇ ਸਾਡੀ ਹਿਮਨ ਸੋਸਾਇਟੀ ਆ ਬਟ ਇਹ ਐਸਸੀ ਭਾਈਚਾਰੇ ਦੇ ਕਾਰਨ ਲਗਿਆ ਸਰ ਜੋ ਧਰਨਾ ਪ੍ਰਦਰਸ਼ਨ ਕਰਨਾ ਪਿਆ ਕਾਰਨ ਕੀ ਰਿਹਾ ਗੱਲ ਇਹ ਹੈ ਜੀ ਇਹ ਬਹੁਤ ਹੀ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਇਹ ਐਸਸੀ ਭਾਈਚਾਰਾ ਤਾਂ ਹੈ ਹੀ ਸਾਡੇ ਭਾਈ ਨੇ ਸਾਰੇ ਤੇ ਅਸੀਂ ਸਾਰੇ ਹਿਮਨ ਸੋਸਾਇਟੀ ਪੰਜਾਬ ਦੇ ਵਿੱਚ ਪੂਰਾ ਅਸੀਂ ਸਾਥ ਦੇਵਾਂਗੇ ਜਿੱਥੇ ਧਰਨਾ ਦੇਵਾਂਗੇ ਅਨਮਿੱਥੇ ਸਮੇਂ ਦਾ ਬੈਠਾਂਗੇ ਇਹ ਇੱਕ ਸੰਵਿਧਾਨ ਲਿਖਣ ਵਾਲੇ ਜੋ ਹੈਗੇ ਸਾਡੇ ਪੀਰ پیغمبر ਹੀ ਆ ਜਿਨ੍ਹਾਂ ਦੇ ਕਰਕੇ ਆਪਣਾ ਸੰਵਿਧਾਨ ਤੇ ਆਪਣਾ ਇੰਡੀਆ ਚੱਲ ਰਿਹਾ ਉਹਨਾਂ ਦੇ ਖਿਲਾਫ ਐਵੇਂ ਗਲਤ ਕਾਰਵਾਈ ਕਿਵੇਂ ਹੋਈ ਹੈ ਇਹ ਬਹੁਤ ਮਾਦਰ ਮੰਦਭਾਗੀ ਘਟਨਾ ਜੋ ਐਨਐਸਏ ਉਹਨਾਂ ਦੇ ਲਾਗੂ ਹੋਣਾ ਚਾਹੀਦਾ ਹੈ ਤੇ ਜੋ ਵੀ ਅਸੀਂ ਮੱਚ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਸਰਾਪੀਆਂ ਸਨਾਂ ਕੀਤਾ ਇਹ ਨਹੀਂ ਕਿ ਕੁਝ ਚਿਰਾਂ ਬਾਅਦ ਕਿਆ ਦਿੱਤਾ ਜਾਵੇ ਕਿ ਇਹ ਬੰਦਾ ਮੈਂਟਲੀ ਅਫਸਰ ਸੀ ਚੜ ਗਿਆ ਤੇ ਹੋ ਗਿਆ ਬਟ ਇਹ ਹੋਣ ਵਾਲੀ ਸੋਚੀ ਸਮਝੀ ਸਾਜ਼ਿਸ਼ ਇਹਦੇ ਵਿੱਚ ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕੀ ਲੱਗਦਾ ਪਿੱਛੇ ਕੀ ਸਾਜ਼ਿਸ਼ ਕੀਤੀ ਹੈ ਕੀ ਦੀ ਹੋ ਸਕਦੀ ਹੈ ਵਿਚੇ ਸਾਜ਼ਿਸ਼ ਹੈਗੇ ਜੀ ਦੇਸ਼ ਦੇਸ਼ ਨੂੰ ਖਰਾਬ ਕਰਦੇ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ ਤੇ ਉਹਨਾਂ ਦੇ ਸੋਚੀ ਸਮਝੀ ਸਾਜ਼ਿਸ਼ ਉਸ ਇਕੱਲੇ ਬੰਦੇ ਨੂੰ ਕੋਈ ਇੰਸਟੀਚੂਟ ਦਾ ਕੋਈ ਮਤਲਬ ਹੁੰਦਾ ਕਲ ਭਗਵੰਤ ਮਾਨ ਨੂੰ ਵੀ ਥ੍ਰੀਡ ਦਿੱਤਾ ਗਿਆ ਸੀ ਤੁਹਾਨੂੰ ਮਾਰ ਦਿਆ ਗਿਆ ਕਿ 26 ਜਨਵਰੀ ਨੂੰ ਲੈ ਕੇ ਹੁਣ ਅਜੇ ਇਹ ਕੱਲ ਹੋ ਗਿਆ 26 ਜਨਵਰੀ ਨੂੰ ਕੀ ਲੱਗਦਾ ਲੋ ਐਂਡ ਆਰਡਰ ਦੀ ਸਥਿਤੀ ਨੂੰ ਕਿੰਦਾ ਦੇਖਦੇ ਹੋ ਲੋ ਐਂਡ ਜਿਹੜੀ ਆਰਡਰ ਦੀ ਸਥਿਤੀ ਹੈ ਇਸ ਟਾਈਮ ਮੇਰੇ ਹਿਸਾਬ ਨਾਲ ਬਹੁਤ ਬੇਕਾਰ ਹੋਈ ਪਈ ਆ ਸੱਚਾਈ ਗੱਲ ਹੈ ਰੋਜ਼ ਅਸੀਂ ਐਸੀ ਪੀਸੀ ਪਈਚਾਰੇ ਚ ਦੇਖ ਰਿਹਾ ਇੱਕ ਤੋਂ ਇੱਕ ਗਲਤ ਕਤਨਾਮਾ ਹੋ ਰਹੀਆਂ ਜਿਹਦਾ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਕੁਝ ਜੇਰਾਵਾਲ ਬੰਦੇ ਫ੍ਰੀ ਹੋ ਜਾਂਦੇ ਨੇ ਇਹ ਗਲਤ ਗੱਲ ਆ ਬਿਲਕੁਲ ਇਹ ਗੱਲ ਜੋ ਅੰਜਰ ਕੀ ਨਾਮ ਹੈ ਮੇਰਾ ਨਾਮ ਦਰਸ਼ਨ ਕੁਟਾਰੀਆ ਜ਼ਿਲ੍ਹਾ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਕਿੱਦਾਂ ਦੇਖਦੇ ਹੋ ਜੀ ਬੀਮਰਾਵ ਅੰਬੇਡਕਰ ਸਰ ਦੇ ਦੇ ਉੱਤੇ ਜਿਹੜੀ ਉਹ ਬੇਤਲੀ ਦਾ ਹੋਇਆ ਕਿੱਦਾਂ ਦੇਖਦੇ ਹੋ ਜੀ ਦੇਖੋ ਇਹ ਇੱਕ ਬਹੁਤ ਪਲਾਨਿੰਗ ਦੇ ਨਾਲ ਕੰਮ ਕੀਤਾ ਗਿਆ ਹੈ ਕਿਉਂਕਿ 26 ਜਨਵਰੀ 1950 ਦਾ ਦਿਨ ਹੀ ਚੁਣਿਆ ਗਿਆ ਜਦੋਂ ਕਿ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਹੈ ਉਹ ਭਾਰਤ ਦੇ ਸੰਵਿਧਾਨ ਨੂੰ ਮੁਕਰਤਿਆ ਹੋਇਆ ਹਰ ਸਾਲ 26 ਜਨਵਰੀ ਦਾ ਦਿਹਾੜਾ ਬਹੁਤ ਚੇਤੇ ਤੌਰ ਦੇ ਨਾਲ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਉਸ ਦੇ ਸਬੰਧ ਦੇ ਵਿੱਚ ਹੀ ਇਹ ਹੈਰਿਟੇਜ ਦਾ ਜੋ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚ ਤੇ ਉੱਥੇ ਇੱਕ ਸ਼ਰਾਰਤੀ ਅਨਸਰ ਵੱਲੋਂ ਪੂਰੀ ਪਲਾਨਿੰਗ ਦੇ ਤਹਿਤ ਬਾਬਾ ਸਾਹ ਦੀ ਜੋ ਮੂਰਤੀ ਹੈ ਉਸ ਨੂੰ ਅਖੰਡਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜੋ ਉਹਦੇ ਪਾਲਕੀ ਜੋ ਜਾ ਰਹੀ ਸੀ ਬਾਬਾ ਸਾਹਿਬ ਦੀ ਉਹਨੂੰ ਅੱਗ ਲੱਗੀ ਲਗਾਈ ਗਈ ਅਸੀਂ ਦੇਖਿਆ ਹੈਗਾ ਵੀ ਦੇ ਦੇ ਵਿੱਚ ਤੇ ਮਤਲਬ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ ਕਿ ਪ੍ਰਸ਼ਾਸਨ ਦੀ ਮਤਲਬ ਜਿਹੜੀ ਹੈ ਬੇ ਲਾਪਰਵਾਹੀ ਕਹਾਂਗੇ ਇਸ ਨੂੰ ਕਿ ਉਹਨਾਂ ਦੀ ਪਹਿਰੇਦਾਰੀ ਪੂਰੀ ਨਹੀਂ ਸੀ ਇਸ ਕਰਕੇ ਇਹ ਘਟਨਾ ਨੂੰ ਹੁਣ ਤੁਸੀਂ ਤਰਨਾ ਪ੍ਰਦਰਸ਼ਨ ਦਿੱਤਾ ਡਿਪਟੀ ਸਾਹਿਬ ਵੀ ਆਏ ਮੰਗ ਪੱਤਰ ਵੀ ਦਿੱਤਾ ਗਿਆ ਕੀ ਮੁੱਦੇ ਸੀ ਕੀ ਕੀ ਉਹਨਾਂ ਨੂੰ ਤੁਸੀਂ ਤੁਹਾਡੇ ਵੱਲੋਂ ਦੀ ਸਾਡੇ ਵੱਲੋਂ ਉਹਨਾਂ ਨੂੰ ਲਿਖ ਕੇ ਦਿੱਤਾ ਗਿਆ ਕਿ ਜੇ ਇਸ ਬੰਦੇ ਨੇ ਹਰਕਤ ਕੀਤੀ ਹੈ ਉਹਦੇ ਪਿੱਛੇ ਕਿਹੜੀਆਂ ਜਿਹੜੀਆਂ ਨੇ ਮਨੁਵਾਦੀ ਤਾਕਤਾਂ ਨੇ ਜਿਨ੍ਹਾਂ ਬੰਦਿਆਂ ਨਾਲ ਇਹ ਸਾਰਾ ਡਰਾਮਾ ਰਚਿਆ ਗਿਆ ਹੈ ਔਰ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਸੈਂਟਰ ਸਰਕਾਰ ਵੱਲੋਂ ਵੀ ਕਿ ਇਸ ਬੰਦਾ ਜੋ ਹੈ ਇਹਦੀ ਪੂਰੀ ਤਾਕਤ ਹੋਣੀ ਚਾਹੀਦੀ ਹੈ ਔਰ ਇਸ ਦੇ ਉੱਪਰ ਐਨਐਸਏ ਨੈਸ਼ਨਲ ਸਕੀਪਟੀਆਪਾ ਲਗਾ ਕੇ ਇਹਨੂੰ ਸਜ਼ਾ ਲਈ ਡਿਗਰੂਗੜ ਡਿਗਰੂਗੜ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਹੈ ਹਾਂਜੀ ਹਾਂਜੀ ਇਹ ਤਾਂ ਬੜਾ ਬੜਾ ਟ੍ਰੇਲਰ ਵੀ ਆ ਮੇਨ ਜਿਹੜੀ ਟੀਮ ਹੈ ਦਸ਼ਮ ਪ੍ਰਧਾਨ ਜੀ ਆਏ ਨੇ ਮਾਨ ਸਾਹਿਬ ਆਏ ਨੇ ਨਚਪਣੀ ਸਾਹਿਬ ਨੇ ਔਰ ਸਾਡੇ ਕੇਸ਼ਵਰ ਜੀ ਆਏ ਨੇ ਢਾਲੀਵਾਲ ਸਾਹਿਬ ਖੜੇ ਨੇ ਔਰ ਬਹੁਤ ਸਾਡੀ ਟੀਮ ਆਈ ਹੈ ਐਲਾਈਐਂਸ ਕੀ ਖੜੇ ਨੇ ਯਾਨੀ ਇਹ ਤਾਂ ਮੇਨ ਮੇਨ ਜਿਹੜੇ ਆਗੂ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਔਰ ਭਗਵਾਨ ਵੈਲਮਿਕ ਮਹਾਰਾਜ ਜੀ ਨੂੰ ਮੰਨਣ ਵਾਲੇ ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਗਰਨ ਦਿੱਤੀ ਹੈ ਜੀ ਅਸੀਂ ਬੱਸ ਲੈਣ ਨੂੰ ਬੰਦ ਕਰਾਂਗੇ ਪਟਿਆਲੇ ਦੇ ਵਿੱਚ ਔਰ ਪਟਿਆਲਾ ਪੂਰਾ ਬੰਦ ਕਰਾਂਗੇ ਔਰ ਗੁਰੂ ਰਵਦਾਸ ਟੈਗਰ ਫੋਰਸ ਦੇ ਪੰਜਾਬ ਦੇ ਪ੍ਰਧਾਨ ਜਸਤੀ ਪੱਲਣ ਜੀ ਨੇ ਮੇਰੇ ਉਹਨਾਂ ਨਾਲ ਵੀ ਰਾਤ 2 ਵਜੇ ਤੱਕ ਮੀਟਿੰਗ ਚੱਲਦੀ ਰਹੀ ਤੇ ਅਸੀਂ ਇਹੀ ਰਣ ਦਿੱਤੀ ਬਣਾਈ ਆ ਕਿ ਦੋ ਤਰ ਦਿਨਾਂ ਦੇ ਵਿੱਚ ਅਗਰ ਪ੍ਰਸ਼ਾਸਨ ਨੇ ਕੋਈ ਗੰਭੀਰ ਰੈਕਸ਼ਨ ਨਹੀਂ ਲਿਆ ਤਾਂ ਅਸੀਂ ਦੋ ਤਰ ਦਿਨਾਂ ਦੇ ਵਿੱਚ ਬੱਸ ਅਸੀਂ ਫਿਰ ਪੂਰਾ ਪੰਜਾਬ ਕਾਲ ਬੰਦ ਬੰਦ ਦੀ ਕਾਲ ਦਵਾਂਗੇ